ਇਹਨੇ ਕੁੜੀ ਨੇ, ਕਿਰਨਦੀਪ ਕੌਰ ਨੇ ਮੇਰੇ ਤੋਂ ਵੀਜ਼ਾ ਲਵਾਉਣ, ਕੈਨੇਡਾ ਵੀਜ਼ਾ ਲਵਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀਗੀ। ਇਹਨੂੰ ਪੈਸੇ ਦਿੱਤੇ ਸੀਗੇ। ਪਹਿਲਾਂ ਇਹਨੇ 13,000 ਰੁਪਏ ਲਿੱਤਾ ਸੀਗਾ ਜੀ। ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ, ਉਹ ਵੀ ਕਲੀਅਰ ਕਰਾਉਣ ਵਾਸਤੇ ਇਹਨੇ ਮੇਰੇ ਤੋਂ 13,000 ਰੁਪਏ ਗੂਗਲ ਪੇ ਕਰਾਏ ਸੀਗੇ।
3 ਲੱਖ ਰੁਪਏ ਲਏ ਇਹਨਾਂ ਨੇ ਜੀ। 3 ਲੱਖ 28 ਲੱਖ ਰੁਪਏ ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ। 3 ਲੱਖ ਰੁਪਏ ਐਡਵਾਂਸ ਮੰਗਿਆ ਸੀ, ਉਹਦੀ ਆਰਟੀਜੀਐਸ ਆਪਣੇ ਹਸਬੈਂਡ ਦੇ ਨਾਂ ਤੇ ਕਰਾ ਦਿੱਤੀ ਸੀ ਜੀ।
ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਕਿਹਾ ਸੀਗਾ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ, ਖੇਤੀਬਾੜੀ ਦਾ, ਉਹਦੇ ਲਈ ਕਹਿੰਦੀ ਪਹਿਲਾਂ ਐਡਵਾਂਸ 3 ਲੱਖ ਰੁਪਇਆ ਦੇਣਾ ਪੈਣਾ ਜੀ। ਉਹ ਮੈਂ RTGS ਕਰਿਆ ਸੀਗਾ ਇਹਨਾਂ ਦੇ ਅਕਾਊਂਟ 'ਚ। ਅਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛਦਾ ਰਿਹਾ, ਇਹ ਕਹਿੰਦੇ ਹਜੇ ਟਾਈਮ ਲੱਗੂਗਾ, ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ, ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਇਹ।
ਮੁਕੱਦਮਾ ਦਰਜ ਹੋ ਗਿਆ ਜੀ, ਛਾਪੇਮਾਰੀ ਹੋ ਰਹੀ ਹੈ ਤੇ ਉਹ ਘਰੇ ਲੋਕ ਲਗਾ ਕੇ ਭੱਜੇ ਹੋਏ ਨੇ ਦੋਨੋਂ।
ਹਾਂਜੀ, ਇੱਕ ਵਾਰ ਇਹਦੇ ਘਰੇ ਗਏ ਸੀ, ਛਾਪੇਮਾਰੀ ਕਰੀ ਹੈ ਜੀ ਇਹਨਾਂ ਦੇ।
ਤੇ ਹੱਥ ਕੁਝ ਨਹੀਂ ਲੱਗਾ ਤੱਕ?
ਨਹੀਂ, ਹਜੇ ਤੱਕ ਇਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ, ਮੇਰੇ ਪੈਸੇ ਵਾਪਸ ਹੋਣੇ ਚਾਹੀਦੇ ਨੇ ਜੀ। ਸਣੇ ਪਿਆ ਜੀ। ਮੇਰਾ ਨਾਮ ਜੀ ਹਰਮਿੰਦਰ ਸਿੰਘ ਆ, ਪਿੰਡ ਮੁਸ਼ਕਾਬਾਦ ਦਾ ਰਹਿਣ ਵਾਲਾ ਜੀ। ਇਹਨੇ ਕੁੜੀ ਨੇ, ਕਿਰਨਦੀਪ ਕੌਰ ਨੇ ਮੇਰੇ ਤੋਂ ਵੀਜ਼ਾ ਲਵਾਉਣ, ਕੈਨੇਡਾ ਵੀਜ਼ਾ ਲਵਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀਗੀ। ਇਹਨੂੰ ਪੈਸੇ ਦਿੱਤੇ ਸੀਗੇ। ਪਹਿਲਾਂ ਇਹਨੇ 13,000 ਰੁਪਏ ਲਿੱਤਾ ਸੀਗਾ ਜੀ। ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ, ਉਹ ਵੀ ਕਲੀਅਰ ਕਰਾਉਣ ਵਾਸਤੇ ਇਹਨੇ ਮੇਰੇ ਤੋਂ 13,000 ਰੁਪਏ ਗੂਗਲ ਪੇ ਕਰਾਏ ਸੀਗੇ ਜੀ। ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਕਿਹਾ ਸੀਗਾ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ, ਖੇਤੀਬਾੜੀ ਦਾ, ਉਹਦੇ ਲਈ ਕਹਿੰਦੀ ਪਹਿਲਾਂ ਐਡਵਾਂਸ 3 ਲੱਖ ਰੁਪਇਆ ਦੇਣਾ ਪੈਣਾ ਜੀ। ਉਹ ਮੈਂ RTGS ਕਰਿਆ ਸੀਗਾ ਇਹਨਾਂ ਦੇ ਅਕਾਊਂਟ 'ਚ। ਅਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛਦਾ ਰਿਹਾ, ਇਹ ਕਹਿੰਦੇ ਹਜੇ ਟਾਈਮ ਲੱਗੂਗਾ, ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ, ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਇਹ, ਉਹਦੇ ਕਰਕੇ ਕਹਿੰਦੇ ਥੋੜ੍ਹਾ ਟਾਈਮ ਲੱਗੂਗਾ ਜੀ। ਚਲੋ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ। ਇਹਦੇ ਘਰ ਹਸਬੈਂਡ ਨੇ ਫੋਨ ਬੰਦ ਕਰਤਾ। ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ। ਜਦੋਂ ਕਿਰਨਦੀਪ ਨੂੰ ਪੈਸੇ ਪੁੱਛਿਆ ਜੀ ਵੀਜ਼ੇ ਵਾਸਤੇ, ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਜੀ। ਫਿਰ ਉਹ ਜਦੋਂ ਇਹਨਾਂ ਨੂੰ ਸਖਤੀ ਬਾਰੇ ਪੁੱਛਿਆ ਜੀ, ਉਹ ਤੋਂ ਬਾਅਦ ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ। ਇਹ ਘਟਨਾ ਹੋਈ ਹੈ।
ਗੱਲ ਕਰੀਏ ਕਿ ਕਦੋਂ ਦੀ ਹੋਈ ਹੈ ਘਟਨਾ ਜਿਹੜਾ ਪੈਸਾ ਦਿੱਤੀ?
ਕਿਹੜੇ ਮਹੀਨੇ ਦੀ ਘਟਨਾ?
ਇਹ 6 ਜੂਨ 2023 'ਚ ਇਹਨੇ ਮੈਂ RTGS ਕਰੇ 3 ਲੱਖ ਰੁਪਏ ਜੀ।
ਉਸ ਤੋਂ ਬਾਅਦ ਕੋਈ ਰਾਬਤਾ ਨਹੀਂ ਉਹਨਾਂ ਨੇ ਫਿਰ ਤੁਹਾਨੂੰ?
ਨਹੀਂ, ਇਹਨਾਂ ਨੇ ਆਪਣੇ ਨਾਲ ਮੁੜ ਕੇ ਇਹਨਾਂ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ।
ਤੁਸੀਂ ਹੁਣ ਫਿਰ ਥਾਣੇ ਗਏ ਹੋ, ਕੀ ਰਿਪੋਰਟ ਦਰਜ ਕਰਾਈ ਹੈ?
ਹਾਂਜੀ, ਪਹਿਲਾਂ SSP ਦੇ ਲਗਾ ਲਿਖਾਈ ਸੀਗੀ, ਉਹਨਾਂ ਨੇ ਹੈਡੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਸੀਗੀ। ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਜੀ, ਉਹ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਜੀ। ਉਹ ਤੋਂ ਬਾਅਦ ਉਹਨਾਂ ਦਾ ਕੋਈ ਵਕੀਲ ਨਹੀਂ ਆਇਆ ਜੀ।
ਤੇ ਫਿਰ ਇਹਨਾਂ ਨੇ ਉਹ ਸਾਨੂੰ ਕਹਿੰਦੇ ਸੀਗੇ ਜੀ ਮੇਰੇ ਨਾਲ ਉੱਥੇ ਨੂੰ ਚੱਲੋ, ਮੇਰੇ ਸਹੁਰੇ ਪਰਿਵਾਰ ਕੋਲੋਂ ਹੀ। ਜਦੋਂ ਅਸੀਂ ਇਹਨਾਂ ਨੂੰ ਬਾਅਦ 'ਚੋਂ ਫਿਰ ਫੋਨ ਕਰਦੇ ਰਹੇ, ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ ਆਪਣਾ।
ਇਹਦੀ ਲਿਖਾ ਪੜ੍ਹੀ ਵੀ ਕੀਤੀ ਸਾਰੀ ਤੁਸੀਂ ਮਾਮਲਾ?
ਹਾਂਜੀ, ਇਹਦਾ ਉਹ ਬਣਾਇਆ ਜੀ ਐਫੀਡੈਵਿਟ ਜੀ ਆਪਣੇ।
ਕਿੱਥੇ ਦੇ ਰਹਿਣ ਵਾਲੇ ਨੇ ਇਹ ਦੋਵੇਂ ਮੀਆਂ ਬੀਬੀ?
ਇਹ ਕੁੜੀ ਕਿਰਨਦੀਪ ਕੌਰ ਮਾਛੀਵਾੜਾ ਬੈਂਕ ਕਲੋਨੀ ਦੀ ਰਹਿਣ ਵਾਲੀ ਹੈ ਜੀ।
ਤੇ ਵਿਆਹੀ ਕਿੱਥੇ ਹੋਈ ਹੈ?
ਇਹ ਬਰਨਾਲੇ ਕੋਲ ਸੰਧੂ ਕਲਾਂ ਪਿੰਡ ਵਿਆਹੀ ਹੋਈ ਹੈ ਜੀ। ਅਮਰਿੰਦਰ ਸਿੰਘ ਦੇ ਹਸਬੈਂਡ ਦਾ ਨਾਮ ਹੈ ਜੀ।
ਤੇ ਤੁਹਾਡੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ, ਕਿੰਨੇ ਪੈਸਿਆਂ 'ਚ ਹੋਈ ਸੀ ਇਹਦੇ ਨਾਲ?
ਇਹਨਾਂ 28 ਲੱਖ ਰੁਪਏ 'ਚ ਗੱਲ ਹੋਈ ਸੀ। ਪਹਿਲਾਂ ਐਡਵਾਂਸ ਇਹਨੇ 3 ਲੱਖ ਰੁਪਈਆ ਲਿੱਤਾ ਸੀਗਾ ਜੀ।
3 ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ?
ਨਹੀਂ, ਇਹਨੇ ਉਹ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ।
ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ, ਤੁਹਾਨੂੰ ਲੱਗਿਆ ਪਤਾ ਕੁਝ?
ਹਾਂਜੀ, ਇੱਕ ਵਾਰ ਇਹਦੇ ਘਰੇ ਗਏ ਸੀ, ਛਾਪੇਮਾਰੀ ਕਰੀ ਹੈ ਜੀ ਇਹਨਾਂ ਦੇ।
ਤੇ ਹੱਥ ਕੁਝ ਨਹੀਂ ਲੱਗਿਆ ਤੱਕ?
ਨਹੀਂ, ਹਜੇ ਤੱਕ ਇਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ, ਮੇਰੇ ਪੈਸੇ ਵਾਪਸ ਹੋਣੇ ਚਾਹੀਦੇ ਨੇ ਜੀ। ਸਣੇ ਪਿਆ ਜੀ।
ਇਹ ਮੁਸ਼ਕਾਬਾਦ ਦੇ ਸੀ ਜੀ ਅਮਰਿੰਦਰ ਸਿੰਘ, ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ ਤੇ ਉਹਨਾਂ ਦੀ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ, ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੀ।
ਕਿੰਨੇ ਪੈਸੇ ਦਾ ਸੀਗਾ ਜੀ?
3 ਲੱਖ ਰੁਪਏ ਲਏ ਉਹਨਾਂ ਨੇ ਜੀ। 3 ਲੱਖ 28 ਲੱਖ ਰੁਪਏ ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ। 3 ਲੱਖ ਰੁਪਏ ਐਡਵਾਂਸ ਮੰਗਿਆ ਸੀ, ਉਹਦੀ ਆਰਟੀਜੀਐਸ ਆਪਣੇ ਹਸਬੈਂਡ ਦੇ ਨਾਂ ਤੇ ਕਰਾ ਦਿੱਤੀ ਸੀ ਜੀ।
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ?
ਉਸ ਦਾ ਮੁਕੱਦਮਾ ਦਰਜ ਹੋ ਗਿਆ ਜੀ, ਛਾਪੇਮਾਰੀ ਹੋ ਰਹੀ ਹੈ ਤੇ ਘਰੇ ਲੋਕ ਲਗਾ ਕੇ ਭੱਜੇ ਹੋਏ ਨੇ ਦੋਨੇ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ, ਕੁਛ ਆਇਆ ਜੀ ਪੜਤਾਲ ਚ ਉਹਨਾਂ ਦੇ ਉਹਨਾਂ ਤੇ?
ਹਲੇ ਰਿਕਾਰਡ ਮਾਰ ਰਿਹਾ।